ਮੋਹਾਲੀ ਤੋਂ ਆਏ ਮਾਤਾ, ਮੋਹਾਲੀ ਦੇ ਤਾਂ ਹੈ ਨਹੀਂ, ਬਸਿੰਦੇ ਕਿੱਥੇ ਦੇ ਹੋ? ਚੱਲ ਫਕਰਾ ਪੰਜਾਲੀ ਕਲਾਂ ਚੱਲ ਬਾਬਾ।
ਉਹ ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨਹੀਂ ਬੋਲਦਾ, ਦਿਲਾਂ ਵਾਲੀ ਕੁੰਡੀ ਦਾ ਸਰਕਾਰ ਤੋਂ ਨਹੀਂ ਖੋਲਦਾ, ਦਿਲਾਂ ਵਾਲੀ ਕੁੰਡੀ ਦਾ ਸਰਕਾਰ ਤੋਂ ਨਹੀਂ ਖੋਲਦਾ, ਦਿਲਾਂ ਵਾਲੀ ਕੁੰਡੀ ਦਾ ਸਰਕਾਰ ਤੋਂ ਨਹੀਂ ਖੋਲਦਾ।
ਬਾਜ ਓਏ, ਰਾਣੀ ਸੋਡੀ ਨੂੰਹ ਤੀ ਮਾਤਾ। ਮਾਤਾ ਕੰਮ ਘਰੋਂ ਦੋ ਸੋਚ ਗਈਆਂ, ਰਾਣੀ ਕਿੱਥੇ ਬਾਕੀ ਮਾਤਾ? ਜੇ ਮਾਤਾ ਕਿਰਪਾ ਹੀ ਹੋ ਜੇ, ਘਰੇ ਬਸ ਜੇ, ਬੁਲਾ ਦੀਏ ਮਾਤਾ। ਪਰਿਵਾਰ ਚ ਪੰਜ ਮੈਂਬਰੋਂ। ਚੱਲ ਬਾਬਾ ਓਏ।
ਉਹ ਨਦੀ ਦੇ ਕਿਨਾਰੇ ਮੇਰਾ ਸਾਥ ਫੁੱਲ ਤੋਲਦਾ, ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋਲਦਾ, ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋਲਦਾ, ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋਲਦਾ। ਤੇਰਿਆਂ ਦਰਾਂ ਤੇ ਆ ਗਈ ਚੱਲ ਕੇ, ਤੇਰਿਆਂ ਦੀ ਲਹਿਰ ਬਣਾਈ ਏ।
ਜੇ ਸੰਤਾਂ ਦੀ ਹੋ ਜੇ ਕਿਰਪਾ, ਰਾਣੀ ਆ ਜੇ, ਸਾਰੀ ਸੰਗਤ ਨੂੰ ਬਦਾਣਾ ਵੰਡ ਦੇਂਗੇ ਮਾਤਾ। ਕਿ ਬਾਬੇ ਬਦਾਣਾ ਵੰਡ ਕੇ ਜਾਊ, ਸਾਡੀ ਰਾਣੀ ਆ ਜੇ। ਲੈ ਮਾਤਾ ਪੁੱਛ ਕੇ ਐਵੇਂ ਦਣਾਊ। ਚੱਲ ਬਾਬਾ ਓਏ।
ਉਹ ਸਾਡਾ ਵੇ ਸਾਡਾ ਵੇ ਦਿੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਡਾ ਵੇ ਸਾਡਾ ਵੇ ਦਿੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਡਾ ਵੇ ਸਾਡਾ ਵੇ ਦਿੱਲੇ ਵਾਲਿਆ।
ਦਿਨ ਮੰਗਲਵਾਰ ਹੋਊਗਾ, ਗਿਣਵੇਂ ਦਿਨਾਂ ਚ ਰਾਣੀ ਘਰੇ ਆਜੂ, ਮਾਤਾ ਬਦਾਣਾ ਵੰਡ ਜੀ।
ਜੈ ਹੋ।
ਮਾਤਾ ਸਾਰੀ ਲੱਤ 'ਚ ਥੱਲੇ ਪੱਬੇ 'ਚ ਦਰਦ ਕਿਹਦੇ ਹੁੰਦਾ ਹੈ? ਤੇਰੇ ਹੁੰਦਾ ਮਾਤਾ? ਚੱਲ ਬਾਬਾ ਓਏ।
ਉਹ ਟੱਲੇ ਵਾਲਾ ਸਾਧ ਮੇਰਾ ਝੂਠ ਨਹੀਂ ਬੋਲਦਾ, ਤੇਰਾ ਤੇਰਾ ਕਿਤੇ ਨਾ ਰੋਜੇ ਉੱਤੇ ਤੋਲਦਾ, ਤੇਰਾ ਤੇਰਾ ਨਾ ਰੋਜੇ ਉੱਤੇ ਤੋਲਦਾ, ਤੇਰਾ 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 ਨਾ ਰੋਜੇ ਉੱਤੇ ਤੋਲਦਾ। ਟੱਲੇ ਵਾਲਾ ਸਾਧ ਮੇਰਾ।
ਇਹ ਬਾਬੇ ਕਰਦੇ ਕਿਰਪਾ, ਅਸੀਂ ਮਿੱਠਾ ਜਿਹਾ ਬਦਾਣਾ ਵੰਡ ਕੇ ਜਾਵਾਂਗੇ। ਲੈ ਮਾਤਾ ਗਿਣਵੇਂ ਦਿਨਾਂ 'ਚ ਕੰਮ ਹੋ ਜਾਊਗਾ। ਟੇਕ ਮਾਤਾ ਮੱਥਾ। ਚੱਲੀ ਬਾਬਾ ਹੋਰ ਦੇ।
ਉਹ ਟੱਲੇ ਵਾਲਾ ਸਾਧ ਮੇਰਾ ਝੂਠ ਨਹੀਂ ਬੋਲਦਾ, ਰੋਜੇ ਉੱਤੇ ਆ ਕੇ ਰਹਿੰਦਾ ਤੇਰਾ ਤੇਰਾ ਤੋਲਦਾ, ਰੋਜੇ ਉੱਤੇ ਆ ਕੇ ਰਹਿੰਦਾ ਤੇਰਾ ਤੇਰਾ ਤੋਲਦਾ, ਰੋਜੇ ਉੱਤੇ ਆ ਕੇ ਰਹਿੰਦਾ ਤੇਰਾ ਤੇਰਾ ਤੋਲਦਾ। ਤੇਰਿਆਂ ਦਰਾਂ ਤੇ ਵਾਹੀ ਚੱਲ ਕੇ।
ਇੱਕ ਮਾਤਾ ਨੇ ਆਪਣੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲ ਆਏ ਹੋਣਾ, ਮਰੀਜ਼ ਹੋਵੇ ਉਹਨਾਂ ਦੇ ਘਰੇ, ਪੁੱਛਣ ਵਾਸਤੇ ਆਏ ਹੋਣਾ। ਉਹਨਾਂ ਦੇ ਘਰੇ ਕਿਸੇ ਨੂੰ ਕੱਦੂ ਕਹਿੰਦੇ ਹੋਣ, ਕੱਦੂ ਕੱਦੂ ਜਾਂ ਕਹਿੰਦੇ ਹੋਣ, ਪਹਿਲੀ ਗੱਲਾਂ ਦੇ ਕਣ ਹੋਣ, ਪੁੱਛਣ ਵਾਸਤੇ ਆਏ ਹੋਣਾ। ਕੋਈ ਮਰੀਜ਼ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣ, ਪੁੱਛਣ ਵਾਸਤੇ ਆਏ ਹੋਣਾ, ਮਰੀਜ਼ ਹੋਵੇ ਘਰੇ।
ਆਓ ਭਾਈ, ਜਲਦੀ ਆਇਆ ਕਰੋ ਮਾਤਾ। ਜੈ ਰਾਜੀ ਰੋ, ਪੀਰ ਪਾਤਸ਼ਾਹ ਭਲਾ ਕਰੇ, ਤੰਦਰੁਸਤੀਆਂ ਬਖਸ਼ੇ।
ਕਿੱਥੋਂ ਐ ਮਾਤਾ? ਹੈ ਮਾਤਾ, ਢਿੱਲਾ ਕੌਣ ਰਹਿੰਦਾ ਮਾਤਾ? ਹੈ ਮਾਤਾ, ਤੂੰ ਰਹਿੰਦੀ ਹੈ ਮਾਤਾ? ਚੱਲ ਬਾਬਾ ਓਏ।
ਉਹ ਸਾਡਾ ਵੇ ਸਾਡਾ ਵੇ ਦਿੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਡਾ ਵੇ ਸਾਡਾ ਵੇ ਤੋੜੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਸਾਦਾ ਵੇ ਸਾਦਾ ਵੇ ਟੱਲੇ ਵਾਲਿਆ।
ਅਗਲਾ ਕੱਦੂ ਤੁਹਾਡੇ ਕਿਹਨੂੰ ਕਹਿੰਦੇ ਨੇ ਮਾਤਾ?
ਜੈ ਹੋ।
ਹੈ ਮਾਤਾ, ਤੁਹਾਡੇ ਪੁੱਤੇ ਨੂੰ ਕਹਿੰਦੇ, ਤੁਹਾਡੇ ਕਿਹਨੂੰ ਕਹਿੰਦੇ ਨੇ ਮਾਤਾ? ਦੱਸ ਨਾ ਮਾਤਾ, ਨਿਸ਼ਾਨੀ ਦੇ ਕੇ ਭਾਂਡੇ ਕਾਂਸ ਤੇ ਗਿਣ ਕੇ ਫਿਰ ਪੁੱਛਾ ਨਿਕਲੂਗੀ।
ਚੱਲ ਤੂੰ ਮੇਰੇ ਨਾਲ ਚੱਲ।
ਨਿਸ਼ਾਨੀ ਦੇ ਕੇ ਪੁੱਛਾ ਕੱਢਾਂਗੇ ਮਾਤਾ, ਕੀ ਨਿਸ਼ਾਨੀਆਂ? ਤੁਹਾਡੇ ਕੱਦੂ ਕਿਹਨੂੰ ਕਹਿੰਦੇ ਨੇ ਮਾਤਾ? ਤੁਸੀਂ ਨੀ ਮਾਤਾ, ਪਿੱਛੇ ਵੀ ਖੜੇ ਨੇ। ਤੁਹਾਡੇ ਕੱਦੂ ਕਿਹਨੂੰ ਕਹਿੰਦੇ ਨੇ? ਜਿਨ੍ਹਾਂ ਦੇ ਸਰਜੀਤ ਹੋਵੇ ਉਹਨਾਂ ਦੀ ਪੁੱਛਿਆ ਹੋਵੇ।
ਸਰਜੀਤ ਕੌਣ ਹੈ ਮਾਤਾ ਤੁਹਾਡੇ?
ਬਾਕੀ ਬਹਿ ਜਾਓ, ਆ ਜਾ ਮਾਤਾ।
ਆ ਬਾਈ ਨੂੰ ਬਿਠਾ ਦਿਓ।
ਤੁਹਾਡੇ ਕੱਦੂ ਕਿਹਨੂੰ ਕਹਿੰਦੇ ਨੇ ਮਾਤਾ? ਸਰਜੀਤ ਕੌਣ ਤੇ ਤੁਹਾਡੀ ਸੱਸ ਆ? ਚੱਲੇ ਬਾਬਾ।
ਓਏ ਉਮਰ ਨਿਆਣੀ ਸਾਦਾ ਤੇਰੇ ਤੇ ਖਲਾਈ ਐ, ਬੱਲੇ ਵਾਲੇ ਸਾਦਾ ਤੇਰੀ ਬੇਪਰਵਾਹੀ ਐ, ਬੱਲੇ ਵਾਲਾ ਸਾਦਾ ਤੇਰੀ ਬੇਪਰਵਾਹੀ ਐ, ਬੱਲੇ ਵਾਲਾ ਸਾਦਾ ਤੇਰੀ ਬੇਪਰਵਾਹੀ ਐ। ਓਏ ਉਮਰ ਨਿਆਣੀ ਬਾਬਾ ਤੇਰੇ ਲੇਖੇ ਲਾਈ ਐ, ਬੱਲੇ ਵਾਲੇ ਸਾਦਾ ਤੇਰੀ ਬੇਪਰਵਾਹੀ ਐ, ਬੱਲੇ ਵਾਲਾ ਸਾਦਾ ਤੇਰੀ ਬੇਪਰਵਾਹੀ ਐ।
ਇੱਕ ਦੋ ਤਿੰਨ ਆ ਮਾਤਾ, ਕੰਮ ਤਿੰਨ ਪੁੱਛਣਾ ਹੀ ਆ। ਜੇ ਮਾਤਾ ਠੀਕ ਹੋ ਜੇ, ਸਮਾਧ ਕਿਹਨੇ ਛੇੜੀ ਦੀ ਮਾਤਾ? ਹੈ ਮਾਤਾ?
ਓਕੇ, ਥੋੜੀ ਜਿਹੀ ਵਧਾ।
ਜੇ ਕਿਰਪਾ ਹੀ ਹੋ ਜੇ, ਠੀਕ ਹੋ ਜੇ ਮਾਤਾ, ਜਿਹੜੀ ਤੁਹਾਡੀ ਸਮਾਧ ਲੱਗੀ ਹੋਈ ਆ, ਗਿਆਰਾਂ ਦਿਨ ਸੇਵਾ ਕਰ ਦੋਗੇ?
ਹੈਲੋ। ਹੈਲੋ।
ਚੱਲ ਬਾਬਾ ਦਿੰਦੇ ਹੋਏ।
ਉਹ ਸੁਣ ਸਾਦਾ ਦੇ ਮੁੰਡਿਆ, ਕੁੜੀ ਇਲਮ ਖੇਡਦਾ ਤੇਰੇ ਤੇ। ਸੁਣ ਸਾਦਾ ਦੇ ਮੁੰਡਿਆ, ਕੁੜੀ ਇਲਮ ਖੇਡਦਾ ਤੇਰੇ ਤੇ। ਉਹ ਸੁਣ ਸਾਦਾ ਦੇ ਮੁੰਡਿਆ, ਕੁੜੀ ਇਲਮ ਖੇਡਦਾ।
ਮਾਤਾ ਸੇਵਾ ਕਰ ਦੋਗੇ? ਕਹਿ ਬਾਬੇ ਤੇਰੀ ਸੇਵਾ ਕਰਾਂਗੇ, ਇੱਕ ਮਿੰਟ 'ਚ ਤਜਰਬਾ ਦਿਖਾ ਮਾਤਾ। ਹੁਣੇ ਪੁੱਛਣੀ, ਜੇ ਪੰਜ ਮਿੰਟਾਂ ਦੇ ਵਿੱਚ ਤਜਰਬਾ ਨਾ ਦਿਖਾਇਆ ਤਾਂ ਫਕੀਰ ਮੰਨੀ ਨਹੀਂ, ਕਹਦੇ ਫਕੀਰੋਂ ਹੀ ਸਿਰ ਮਾਰਦਾ ਦੀ। ਚੱਲ ਬਾਬਾ ਓਏ।
ਉਹ ਸੁਣ ਸਾਦਾ ਦੇ ਮੁੰਡਿਆ, ਕੁੜੀ ਇਲਮ ਖੇਡਦਾ ਤੇਰੇ ਤੇ। ਉਹ ਸੁਣ ਸਾਦਾ ਦੇ ਮੁੰਡਿਆ, ਕੁੜੀ ਇਲਮ ਖੇਡਦਾ ਤੇਰੇ ਤੇ। ਉਹ ਸੁਣ ਸਾਦਾ ਦੇ ਮੁੰਡਿਆ, ਕੁੜੀ ਇਲਮ ਖੇਡਦਾ ਤੇਰੇ ਤੇ।
ਪਹਿਲੀ ਗੱਲਾਂ ਦੇ ਕੰਨ ਹੋਣਾ ਪਹਿਲਾਂ ਪੁੱਛਿਆ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣਾ ਪਹਿਲਾਂ ਪੁੱਛਾ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ ਪਹਿਲੀ ਗੱਲਾਂ ਦਰਬਾਰ ਚ ਆਏ ਹੋਣ, ਪਹਿਲਾਂ ਕਿਤੇ ਨਾ ਆਏ ਹੋਵੇ, ਉਹਨਾਂ ਦੇ ਕੋਈ ਕੁੱਤੇ ਨੇ ਵੱਢ ਲਿਆ ਹੋਵੇ ਉਹਨਾਂ ਦੀ ਪੁੱਛਾ ਹੋਵੇ, ਕੋਈ ਕੁੱਤੇ ਨੇ ਵੱਢ ਲਿਆ ਹੋਵੇ ਉਹਨਾਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੁੱਤੇ ਨੇ ਵੱਢ ਲਿਆ ਹੋਵੇ ਉਹਨਾਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣਾ, ਪੁੱਛਣ ਵਾਸਤੇ ਹੋਣਾ।
ਪਹਿਲੀ ਗੇਲਾਂ ਦੇ ਕਣ ਹੋਣਾ। ਕਿੱਥੋਂ ਆਇਆ ਫਕਰਾ?
ਤਾਜਪੁਰ ਤੋਂ
ਹੈ ਫਕਰਾ, ਪਹਿਲੀ ਗੇਲ ਆਇਆ? ਪਹਿਲੀ ਗੇਲਾ ਕਰਨੇ ਫਕਰਾ। ਇਹ ਕਿੱਥੇ ਆ ਫਕਰਾ?
ਤਾਜਪੁਰ
ਹੈ ਬੱਕਰਾ। ਚੱਲੇ ਬਾਬਾ ਕਿਨਾਂ ਦੇ।
ਉਹ ਨੰਗੇ ਪੈਰੀ ਚੱਲ ਕੇ ਆਵਾਂ, ਨੰਗੇ ਪੈਰੀ ਚੱਲ ਕੇ ਆਵਾਂ, ਸਾਰਾ ਤੇਰੇ ਡੇਰੇ ਤੇ। ਉਹ ਸੁਣ ਸਾਦਾ ਦੇ ਮੁੰਡਿਆ ਦੂਰੀ ਲਵੇਂ ਖੇਡਦਾ।
ਓਏ, ਇਹ ਬਾਹਰ ਵਾਸਤੇ ਕਣ ਪਾਏ ਨੇ ਹੈ?
ਹਾਂਜੀ ਹਾਂਜੀ।
ਬਾਹਰ ਕਿਹਨੇ ਜਾਣਾ ਫਕਰਾ? ਜੇ ਕਿਰਪਾ ਹੀ ਹੋ ਜੇ, ਜਹਾਜ਼ੇ ਚੜ ਜੇ ਉਹ ਫਕਰਾ। ਇੱਕ ਦੋ ਤਿੰਨ ਆਏ ਦੱਸ ਫਕਰਾ, ਖੰਡ ਪਾਠ ਕਿਹਨੇ ਸੁੱਖਿਆ ਸੀ ਹੈ ਬੱਕਰਾ? ਸੋਨੂੰ ਟੈਕ ਦੀ ਸ਼ਿਕਾਇਤ ਕਿਹਨੂੰ ਆ ਗਈ ਦੀ? ਤੈਨੂੰ ਆ ਗਈ ਦੀ, ਪੱਕੀ ਗੱਲ ਆ। ਚੱਲ ਬਾਬਾ ਓਏ।
ਉਹ ਸੁਲਤਾਨਾਂ ਦੇ ਮੁੰਡਿਆ ਪੂਰੀ ਇਲਮ ਖੇਡਦਾ ਤੇਰੇ ਤੇ। ਉਹ ਸੁਲਤਾਨਾਂ ਦੇ ਮੁੰਡਿਆ ਪੂਰੀ ਇਲਮ ਖੇਡਦਾ ਤੇਰੇ ਤੇ। ਉਹ ਸੁਲਤਾਨਾਂ ਦੇ ਮੁੰਡਿਆ।
ਅਗਲਾ ਜੇ ਸੰਤਾਂ ਦੀ ਹੋ ਜੇ ਕਿਰਪਾ, ਮੁੰਡਾ ਜਹਾਜ਼ ਚੜ ਜੇ, ਪਹਿਲੀ ਤਨਖਾਹ ਗੁਰੂ ਘਰ ਲਾ ਦੇਗਾ। ਜੇ ਬਾਬੇ ਦਸਵੇਂ ਪਾਤਸ਼ਾਹ ਜੀ ਕਰ ਦੋ ਕਿਰਪਾ, ਤੁਹਾਡੇ ਗੁਰੂ ਘਰ ਅਸੀਂ ਪਹਿਲੀ ਤਨਖਾਹ ਲਾਵਾਂਗੇ। ਲੈ ਦਿਨ ਲੈ ਕੇ ਜਾ, ਕਿਹੜੇ ਦਿਨ ਹੋਊਗਾ ਫਕਰਾ?
ਉਹ ਕੰਨਾਂ ਵਿੱਚ ਮੁੰਦਰਾਂ ਹੁਲਾਰੇ ਸਾਦਾ ਲੈਂਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ।
ਪਿੰਡ ਕਿਹੜਾ ਫਕਰਾ?
ਤਾਜਪੁਰ ਜੀ।
ਚੱਲ ਫਕਰਾ ਤਾਜਪੁਰ ਘਰੇ।
ਉਹ ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ। ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ। ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ। ਉਹ ਨੰਗੇ ਪੈਰੀ
ਪਿੰਡ ਤੁਹਾਡਾ ਤਾਜਪੁਰਾ, ਘਰ ਤੁਹਾਡੇ ਤਿੰਨ ਨੇ ਫਕਰਾ। ਇੱਧਰਲਾ ਘਰ ਛੱਡ ਕੇ ਦੂਜੇ ਜਾ ਗਏ।
ਹਾਂਜੀ।
ਹੈ ਬੱਕਰਾ ਆ ਗਏ। ਤੇਰਾ ਪੰਦਰਾਂ ਹਜ਼ਾਰ ਰੁਪਏ ਕਿੱਥੇ ਵਗ ਗਿਆ ਓਏ ਫਕਰਾ? ਤੈਨੇ ਪੰਦਰਾਂ ਕਿੱਥੇ ਵਗ ਗਿਆ?
ਮੈਂ ਡਿਊਟੀ ਕਰਦਾ ਨੌਕਰੀ ਵਿੱਚ।
ਸੁੱਟ ਗਿਆ। ਚੱਲ ਬਾਬਾ ਓਏ।
ਉਹ ਨੰਗੇ ਪੈਰੀ ਚੱਲ ਕੇ ਆਵਾਂ, ਨੰਗੇ ਪੈਰੀ ਚੱਲ ਕੇ ਆਵਾਂ, ਸਾਰਾ ਤੇਰੇ ਡੇਰੇ ਤੇ। ਉਹ ਸੁਲਤਾਨਾਂ ਦੇ ਮੁੰਡਿਆ ਪੂਰੀ ਇਲਮ ਖੇਡਦਾ।
ਬਾਜੋਏ ਫਕਰਾ, ਨਹਾ ਧੋ ਕੇ ਕੇਸੀ ਗੁਰੂ ਘਰ ਜਾ ਕੇ ਅਰਦਾਸ ਕਰਦੀ, ਜੇ ਮੁੰਡਾ ਨਾ ਜਹਾਜ਼ ਚੜਿਆ ਤਾਂ ਫਕੀਰ ਨਾ ਆਖੀ, ਗਿਰਮੇ ਦਿਨਾਂ 'ਚ ਕੰਮ ਬਣ ਜੂਏ ਫਕਰਾ। ਆ ਚੱਕਰਾ ਨਾ ਕੋਈ ਭੂਤਾ ਨਾ ਕੋਈ ਜਿੰਨਾ, ਕਿਰਪਾ ਹੋ ਜੂਗੀ ਉਹ ਫਕਰਾ। ਟੇਕ ਮੱਥਾ ਉਹ ਫਕਰਾ। ਚੱਲੇ ਬਾਬਾ।
ਉਹ ਨੇਕ ਦਾਸ ਸਾਧ ਨਾਲ ਜਿਵੇਂ ਜਿਵੇਂ ਲਾਈ ਐ, ਦੁਨੀਆ ਦੀ ਖੁਸ਼ੀ ਉਹਨੇ ਝੋਲੀ ਵਿੱਚ ਪਾਈ ਐ। ਦੁਨੀਆ ਦੀ ਖੁਸ਼ੀ ਉਹਨੇ ਝੋਲੀ ਵਿੱਚ ਪਾਈ ਐ। ਦੁਨੀਆ ਦੀ ਖੁਸ਼ੀ ਉਹਨੇ ਝੋਲੀ ਵਿੱਚ ਪਾਈ ਐ। ਨੇਕ ਦਾਸ ਸਾਧ ਨਾਲ ਜਿਵੇਂ ਜਿਵੇਂ ਲਾਈ ਐ,
ਬਾਜੋਏ ਪਹਿਲੀ ਗੇਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੇਲਾਂ ਦਰਬਾਰ ਤੇ ਆਏ ਹੋਣਾ, ਉਹਨਾਂ ਦੇ ਘਰ ਵਿੱਚ ਨਾ ਹੋਵੇ ਅਮਰੀਕ। ਪਹਿਲੀ ਗੇਲਾਂ ਦੇ ਕੰਨ ਹੋਣ, ਨਾ ਹੋਵੇ ਅਮਰੀਕ, ਕੰਨ ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ, ਪਹਿਲੀ ਗੇਲਾਂ ਦਰਬਾਰ ਤੇ ਹੋਣਾ, ਉਹਨਾਂ ਦੇ ਘਰੇ ਹੋਵੇ ਅਮਰੀਕ। ਕਿੱਥੋਂ ਆਇਆ ਫਕਰਾ? ਹੈ ਫਕਰਾ ਫਗਵਾੜੇ ਤੋਂ ਆਇਆ ਫਕਰਾ। ਅਮਰੀਕ ਕੌਣ ਆ ਫਕਰਾ? ਦੱਸ ਦਾਂਗੇ ਫਕਰਾ, ਤੇਰੇ ਦਾਦੇ ਦਾ ਪੁੱਛ ਕੇ ਜਾਈ। ਚੱਲੀ ਬਾਬਾ ਓਏ।
ਉਹ ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨੀ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨੀ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨੀ ਲੱਗਦੀ।
ਬਾਜੋਏ ਅਮਰੀਕ ਕੌਣ ਆ? ਛੋਟੇ ਅਮਰੀਕ ਕੌਣ ਆ? ਮਾਤਾ ਹੈ ਮਾਤਾ ਕਿੱਥੋਂ ਹੈ ਮਾਤਾ? ਹੈ ਮਾਤਾ ਜਿਨ੍ਹਾਂ ਦੇ ਘਰੇ ਹੋਵੇ ਪਰਮਜੀਤ ਛੋਟਿਆ, ਬਾਕੀ ਬਹਿ ਜਾਓ, ਬਾਕੀ ਬਹਿ ਜਾਓ। ਪਰਮਜੀਤ ਛੋਟਿਆ ਫਕਰਾ। ਅਮਰੀਕ ਕੌਣ ਆ? ਤੇਰਾ ਡੈਡੀ ਆ, ਪੱਕੀ ਗੱਲ ਆ। ਚੱਲ ਬਾਬਾ ਓਏ।
ਉਹ ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨੀ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨੀ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨੀ ਲੱਗਦੀ।
ਕਿੱਥੋਂ ਆਇਆ ਫਕਰਾ? ਹੈ ਫਕਰਾ ਇਹ ਕਿੱਥੇ ਨੇ ਫਕਰਾ? ਛੰਨਾ ਨੇ ਫਕਰਾ। ਕੰਮ ਦੋ ਪੁੱਛਣਾ ਆ, ਗੁਪਤੀ ਰੱਖ ਲਈਏ ਕਿ ਦੱਸ ਦਈਏ? ਹੈ ਬੱਕਰਾ ਕੰਨ ਚ ਦੱਸ ਦਈਏ। ਚੱਲੀ ਬਾਬਾ।
ਉਹ ਲਾਉਂਦੇ ਪਖੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ, ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ। ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ। ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ। ਉਹ ਲਾਉਂਦੇ ਪਖੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ, ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ। ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ। ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ।
ਜੇ ਸੰਤਾਂ ਦੀ ਹੋ ਜੇ ਕਿਰਪਾ ਬਣੇ ਜਾਵੇ ਫਕਰਾ, ਸਾਰੀ ਸੰਗਤ ਨੂੰ ਮਿੱਠੀ ਜੀ ਦੇ ਕਰਕੇ ਬੰਨ ਦੇਗਾ। ਚੱਲ ਫਕਰਾ ਦਿੰਦੇ।
ਉਹ ਮੈਨੂੰ ਗੱਲ ਕਹੀ ਸੁਣਾ ਜਾ ਮੇਰੇ ਬਾਵਲਾ, ਉਹ ਮੈਨੂੰ ਹੋਰ ਲੈ ਦੇ ਪਾਵੀ।